ਕੌਰ ਤੇ ਸਾਥੀ ਜਸਕਰਨ ਸਿੰਘ, ਜਿਨ੍ਹਾਂ ਦੀ ਚੋਣਾਂ ਦੌਰਾਨ ਹਾਦਸੇ ਦੇ ਵਿੱਚ ਮੌਤ ਹੋ ਗਈ ਤੇ ਚੋਣਾਂ ਦੇ ਵਿੱਚ ਜਿਹੜੀ ਖੱਜਲ ਖੁਆਰੀ ਅਧਿਆਪਕਾਂ ਦੀ ਜਾਂ ਮੁਲਾਜ਼ਮਾਂ ਦੀ ਹੋਈ, ਇਹ ਸਾਰੇ ਦੇ ਖਿਲਾਫ ਇੱਕ ਮੀਟਿੰਗ ਕਰਕੇ ਜਿਹੜੇ ਅੱਜ ਦੇ ਐਕਸ਼ਨ ਦਿੱਤੇ ਗਏ ਆ ਤੇ 18 ਤਰੀਕ ਦੀ ਜਿਹੜੀ ਮੋਗੇ ਦੇ ਵਿੱਚ ਰੈਲੀ ਆ। ਸਾਥੀਓ, ਸਾਡੇ ਪੰਜਾਬ ਦੇ ਲੋਕਾਂ ਨੂੰ ਜਾਂ ਇੰਡੀਆ ਦੇ ਲੋਕਾਂ ਨੂੰ ਭਾਣਾ ਮੰਨਣ ਦੀ ਆਦਤ ਆ। ਅਸੀਂ ਹਰੇਕ ਚੀਜ਼ ਦੇ ਵਿੱਚ ਭਾਣਾ ਬਹੁਤ ਛੇਤੀ ਮੰਨ ਲੈਂਦੇ ਆ ਤੇ ਗੱਲ ਬਹੁਤ ਛੇਤੀ ਭੁੱਲ ਜਾਂਦੇ ਆ। ਤੇ ਨਹੀਂ, ਇਹ ਪਹਿਲੀ ਵਾਰੀ ਨਹੀਂ ਹੋਇਆ, ਪਹਿਲਾਂ ਵੀ ਅਜਿਹੀਆਂ ਘਟਨਾਵਾਂ ਲਗਾਤਾਰ ਹੁੰਦੀਆਂ ਰਹੀਆਂ ਨੇ। ਪਰ ਅਸੀਂ ਜਦੋਂ 80 ਸਾਲ ਹੋ ਗਏ ਇਹਨਾਂ ਚੋਣਾਂ ਦੇ ਵਿੱਚ ਪਏ ਨੂੰ, ਉਦੋਂ ਵੀ ਪਹਿਲੀਆਂ ਚੋਣਾਂ ਵੇਲੇ ਵੀ ਇਹੀ ਹਾਲ ਹੋਣਾ, ਅੱਜ ਦੀਆਂ ਚੋਣਾਂ ਵੇਲੇ ਵੀ ਇਹੀ ਹਾਲ ਹੋਣਾ। ਫਰਕ ਸਿਰਫ ਇੰਨਾ ਵੀ ਪਹਿਲਾਂ ਟਰੱਕਾਂ ਤੇ ਜਾਂਦੇ ਹੋਣਗੇ ਮੁਲਾਜ਼ਮ, ਹੁਣ ਬੱਸਾਂ ਤੇ ਜਾਂਦੇ ਆ। ਮੈਨੂੰ ਨਹੀਂ ਲੱਗਦਾ ਇਸ ਤੋਂ ਇਲਾਵਾ ਕੋਈ ਹੋਰ ਫਰਕ ਪਿਆ ਹੋਣਾ। ਤੇ ਨਹੀਂ ਤਾਂ ਅੱਜ ਜਿਹੜੇ ਲੀਡਰ ਬੇਈਮਾਨ ਨੇ, ਅਸਲ ਵਿੱਚ ਇਹਨਾਂ ਨੂੰ ਹਰੇਕ ਚੀਜ਼ ਦੇ ਵਿੱਚ ਬੇਈਮਾਨੀ ਦਿਸਦੀ ਆ, ਕਿਉਂਕਿ ਪੈਸਾ ਖਰਚ ਕੇ ਚੋਣਾਂ ਜਿੱਤਦੇ ਨੇ ਇਹ। ਤੇ ਹਰੇਕ ਜਿਹੜਾ ਜਿਹੜਾ ਸਿਸਟਮ ਆ, ਕਦੇ ਧਰਮ ਦੇ ਨਾਂ ਤੇ ਲੜਾ ਲੈਂਦੇ ਆ, ਕਦੇ ਗਾਂ ਦੇ ਨਾਂ ਤੇ ਵੋਟਾਂ ਵੀ ਜਿੱਤ ਜਾਂਦੇ, ਕਦੇ ਮੰਦਰ ਦੇ ਨਾਂ ਤੇ ਵੋਟਾਂ ਜਿੱਤ ਜਾਂਦੇ ਨੇ। ਇਹਨਾਂ ਨੂੰ ਜਿਹਦੇ ਆਪ ਦੇ ਵਿੱਚ ਬੇਈਮਾਨੀ ਇਹਨਾਂ ਦੀ, ਕਿਉਂਕਿ ਜਿਹੜਾ ਇਲੈਕਸ਼ਨਾਂ ਦੇ ਵਿੱਚ ਜਿਹੜਾ ਪ੍ਰੋਸੈਸ ਆ, ਜਿਹੜਾ ਸਿਸਟਮ ਭਾਰਤ ਦੇ ਵਿੱਚ ਆ ਚੋਣਾਂ ਦਾ, ਇੱਥੇ ਜਿਹੜਾ ਤੁਸੀਂ ਸਿਸਟਮ ਦੇਖ ਰਹੇ ਹੋ, ਆਮ ਜੇ ਕਹਿੰਦੇ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਤਾਂ ਉਹ ਹੁੰਦੀ ਆ ਜਿੱਥੇ ਕੋਈ ਆਮ ਬੰਦਾ ਚੋਣ ਲੜ ਲੇ, ਆਪਣੀ ਗੱਲ ਰੱਖ ਲੇ, ਜਿੱਤ ਲੇ। ਇੱਥੋਂ ਦਾ ਮੀਡੀਆ ਕੀ ਦਿਖਾਉਣਾ, ਕੀ ਸੁਣਾਉਣਾ, ਸਾਰਾ ਕੁਝ ਉਹੀ ਸੁਣਾਉਂਦੇ ਆ, ਉਹੀ ਦਿਖਾਉਂਦੇ ਆ। ਤੁਹਾਡੇ ਦਿਮਾਗ ਦੇ ਵਿੱਚ ਭਰਿਆ ਜਾਂਦਾ ਵੀ ਤੁਸੀਂ ਕੀ ਹੋ, ਤੁਹਾਡੀ ਕੋਈ ਵੈਲਿਊ ਨਹੀਂ ਹੈ। ਤੇ ਇੱਥੇ ਸਾਰਾ ਦਿਨ ਲੋਕ, ਜੇ ਅੱਜ ਵੈਸ਼ਨੋ ਦੇਵੀ ਦੇ ਵਿੱਚ ਇੱਕ ਮੈਡੀਕਲ ਕਾਲਜ ਬੰਦ ਕਰਤਾ ਤਾਂ ਉੱਥੇ ਲੋਕ ਲੱਡੂ ਵੰਡਦੇ ਨੇ। ਅਜਿਹੇ ਹਾਲਾਤ ਹੋ ਗਏ। ਕਾਰਨ ਕੀ? ਕਿਉਂਕਿ ਉੱਥੇ 50 ਸੀਟਾਂ ਦੇ ਵਿੱਚੋਂ 40 ਸੀਟਾਂ ਮੁਸਲਮਾਨਾਂ ਦੇ ਬੱਚਿਆਂ ਨੇ ਜਿਹੜੇ ਯੋਗਤਾ ਦੇ ਆਧਾਰ ਤੇ ਪ੍ਰਾਪਤ ਕਰ ਲਈਆਂ ਸੀ। ਇਸ ਕਰਕੇ ਇੱਥੋਂ ਦੀ ਡੈਮੋਕ੍ਰੇਸੀ ਦਾ, ਇੱਥੋਂ ਦੇ ਰਾਜ ਕਰ ਰਹੇ ਲੋਕਾਂ ਦੇ ਇਹੀ ਹਾਲ ਆ। ਤੇ ਉਹ ਜਿਹੜੇ ਆਪਣੇ ਮੁਲਾਜ਼ਮ ਨੇ, ਆਮ ਮੁਲਾਜ਼ਮ ਆ, ਉਹਨਾਂ ਨੂੰ ਵੀ ਇਹੀ ਕੁਝ ਸਮਝਦੇ ਨੇ ਵੀ ਜਿਵੇਂ ਉਹ ਬੇਈਮਾਨ ਨੇ, ਵੀ ਇਹ ਵੀ ਬੇਈਮਾਨ ਨੇ, ਇਹ ਵੀ ਕਿਸੇ ਦਾ ਪੱਖਪਾਤ ਕਰਦੇ ਹੋਣਗੇ। ਪਰ ਇਹ ਮੁਲਾਜ਼ਮ ਨਾ ਕਿਸੇ ਨੂੰ ਇੱਕ ਵੋਟ ਪਾ ਸਕਦੇ ਆ, ਨਾ ਇੱਕ ਵੋਟ ਘਟਾ ਸਕਦੇ ਆ ਕਿਤੇ। ਅਸੀਂ ਨਾ ਕਿਸੇ ਤੋਂ ਕੁਝ ਲੈਣਾ, ਸਾਡਾ ਮੁਲਾਜ਼ਮ ਵੋਟਾਂ ਨਾਲ ਸੰਬੰਧ ਹੀ ਕੋਈ ਨਹੀਂ। ਜੇ ਅਸੀਂ ਆਪਦੇ ਸਕੂਲ 'ਚ ਬੈਠੇ ਹੋਈਏ, ਆਪਦੇ ਬਲਾਕ 'ਚ ਬੈਠੇ ਹੋਈਏ, ਨਾਲ ਸਕੂਲ 'ਚ ਬੈਠੇ ਹੋਈਏ, ਸਾਡੀਆਂ ਤੁਹਾਡਾ ਚੋਣਾਂ ਤੋਂ ਅਸੀਂ ਲੈਣਾ ਕੀ ਆ? ਅਸੀਂ ਚੋਣਾਂ ਉਹ ਡੈਮੋਕ੍ਰੇਸੀ ਜਿਹੜੀ ਪੈਸੇ ਦੇ ਆਧਾਰ ਤੇ ਵੱਡੇ ਪੈਸੇ ਨਾਲ ਜਿੱਤੀਆਂ ਜਾਂਦੀਆਂ, 100-100 ਕਰੋੜ ਦੇ ਇਲੈਕਸ਼ਨ ਜਿੱਤੇ ਜਾਂਦੇ ਆ, 200-200 ਕਰੋੜ ਦੇ ਵਿੱਚ ਤਾਂ ਐਮਪੀ ਵਿਕਦੇ ਆ ਤੇ ਖਰੀਦਣ ਵਾਲੇ ਵੀ ਸ਼ਰੇਆਮ ਕਹਿੰਦੇ ਵੀ ਤੁਹਾਡੇ ਐਮਪੀ ਖਰੀਦ ਕੇ ਆ ਬਿੱਲ ਪਾਸ ਕਰਾ ਲਿਆ। ਤੇ ਨਹੀਂ ਜਿਹੜੇ ਬਿੱਲ ਇਹਨਾਂ ਦਿਨਾਂ 'ਚ ਪਾਸ ਹੋ ਰਹੇ ਆ, ਬਿਜਲੀ ਐਕਟ ਆ ਰਿਹਾ, ਮਨਰੇਗਾ ਦਾ ਐਕਟ ਆ ਰਿਹਾ, ਮਜ਼ਦੂਰਾਂ ਦੇ ਖਿਲਾਫ ਐਕਟ ਆ ਰਹੇ ਨੇ। ਇਹ ਇੱਥੋਂ ਦੀ ਘੱਟੋ ਘੱਟ ਸਰਕਾਰ ਜੇ ਆਮ ਲੋਕ ਪੱਖੀ ਹੋਵੇ ਤਾਂ ਸਰਕਾਰ ਇਹਨਾਂ ਦੇ ਬਿੱਲ ਤਾਂ ਨਹੀਂ ਹੋ ਸਕਦੇ। ਇਹ ਬਿੱਲ ਕਾਰਪੋਰੇਟਾਂ ਦੇ ਬਿੱਲ ਨੇ, ਧੜੱਲੇ ਨਾਲ ਪਾਸ ਕੀਤੇ ਜਾ ਰਹੇ ਨੇ, ਆਮ ਲੋਕਾਂ ਨੂੰ ਕੁਚਲਿਆ ਜਾ ਰਿਹਾ। ਤੁਹਾਡੇ ਮੁਲਾਜ਼ਮ ਤਨਖਾਹ ਘਟਾਤੀਆਂ, ਡੀਏ ਭੱਤੇ ਬੰਦ ਕਰਤੇ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਸਾਡੇ ਮੁਲਾਜ਼ਮ ਇਕੱਲੇ WhatsApp ਤੇ Facebook ਤੇ ਇਕੱਲੇ RIP ਲਿਖਦੇ ਨੇ। ਇੱਥੇ 5000 ਮੁਲਾਜ਼ਮ ਰਹਿੰਦਾ, ਇਕੱਠ ਕਰਕੇ ਕਿਤੇ 500 ਮੁਲਾਜ਼ਮ ਇਕੱਠਾ ਨਹੀਂ ਹੋਇਆ। ਇਸ ਤੋਂ ਵੱਡੀ ਤਰਾਸਦੀ ਕੀ ਹੋਊ ਤੇ ਇਹ ਤੋਂ ਵੱਡੀਆਂ ਘਟਨਾਵਾਂ ਵੀ ਕੀ ਹੋਣਗੀਆਂ? ਇਸ ਕਰਕੇ ਜੇ ਇਹ ਸਿਸਟਮ ਨੂੰ ਸੁਧਾਰਨਾ ਚਾਹੁੰਦੇ ਆ, ਲੜੇ ਬਿਨਾਂ ਕੋਈ ਪਹਿਲਾਂ ਨਹੀਂ ਮਿਲਿਆ ਤੇ ਹੁਣ ਵੀ ਨਹੀਂ ਮਿਲਦਾ। ਲੜ ਕੇ ਕਿਸਾਨਾਂ ਨੇ ਮੂੰਹ ਮੋੜਿਆ ਪਹਿਲਾਂ, ਹੁਣ ਵੀ ਬਿਜਲੀ ਬਿੱਲ ਜਿਹੜਾ ਆ ਰਿਹਾ ਬਹੁਤ ਖਤਰਨਾਕ ਆ, ਬਿਜਲੀ ਖੋਹਣ ਜਾ ਰਹੇ ਨੇ। ਸਾਥੀ ਜਸਕਰਨ ਸਿੰਘ ਤੇ ਭੈਣ ਕਮਲਜੀਤ ਨੂੰ ਜਿਹੜੇ ਮੰਗਾਂ ਦੀ ਗੱਲ ਆ, 2-2 ਕਰੋੜ ਦੇ ਮੁਆਵਜ਼ੇ ਦੀ ਗੱਲ ਆ, ਉਹਨਾਂ ਦੀ ਮੁਫਤ ਪੜ੍ਹਾਈ ਦੀ ਬੱਚਿਆਂ ਦੀ ਗੱਲ ਆ, ਨੌਕਰੀ ਰਾਖਵੇਂ ਕਰਨ ਦੀ ਗੱਲ ਆ, ਆਉਣ ਵਾਲੇ ਸਮੇਂ ਦੇ ਵਿੱਚ ਡਿਊਟੀਆਂ ਲੋਕਲ ਲੱਗ ਜਾਣ, ਲੇਡੀਜ਼ ਅਧਿਆਪਕਾਂ ਨੂੰ ਦੂਰ ਦੁਰਾਡੇ ਨਾ ਜਾਣਾ ਪਵੇ, ਇਹਦੇ ਲਈ ਫਿਰ ਸਾਡੇ ਕੋਲ ਆਪਣੇ ਕੋਲ ਤਾਂ ਇਹੀ ਹੱਲ ਆ, ਹੋਰ ਕਿਸੇ ਕੋਲ ਹੱਲ ਜੇ ਕੋਈ ਹੈ ਤਾਂ ਦੱਸ ਦਿਓ। ਇਹ ਰੈਲੀ ਕਰ ਸਕਦੇ ਆ, ਮੋਗੇ ਰੈਲੀ ਕਰ ਸਕਦੇ ਆ, ਹੋਰ ਵੱਡੀਆਂ ਰੈਲੀਆਂ ਕਰ ਸਕਦੇ ਆ, ਪਰ ਉਹਨੂੰ ਫੈਸਲੇ ਤੇ ਲੈ ਕੇ ਜਾਣਾ ਤਾਂ ਤੁਹਾਡੇ ਹੱਥ 'ਚ ਆ, ਮੁਲਾਜ਼ਮਾਂ ਦੇ ਤੇ ਅਧਿਆਪਕਾਂ ਦੇ ਹੱਕ ਦੇ ਹੱਥ ਦੇ ਵਿੱਚ ਆ। ਜੇ ਤੁਸੀਂ ਇਕੱਠੇ ਵੱਡੀ ਗਿਣਤੀ 'ਚ ਆਓਗੇ, ਮੈਨੂੰ ਨਹੀਂ ਲੱਗਦਾ ਵੀ ਕੋਈ ਮਸਲੇ ਹੱਲ ਨਾ ਹੋਣਗੇ ਤੇ ਕਰਾ ਹੋ ਜਾਣਗੇ। ਪਰ ਤੁਹਾਡਾ ਤਹੱਈਆ ਕੀ ਆ, ਤੁਹਾਡਾ ਤਰੱਦਦ ਕੀ ਆ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿੱਧਰ ਨੂੰ ਜਾਣਾ ਚਾਹੁੰਦੇ ਹੋ, ਇਹ ਤੁਹਾਡੇ ਤੇ ਤੈਅ ਕਰਦਾ। ਜੈ ਜਨਤਾ, ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੀ।